ਜਿਹੜੀਆਂ ਇਲੈਕਸ਼ਨ ਹੋਈਆਂ ਸੀ, ਉਹਦੇ ਵਿੱਚੋਂ 22 ਪੰਜਾਬੀਆਂ ਨੇ ਜਿੱਤ ਪ੍ਰਾਪਤ ਕੀਤੀ ਹੈ ਤੇ ਤੁਹਾਨੂੰ ਲੱਗਦਾ ਵੀ ਉਹਨਾਂ ਦੀਆਂ ਜਿਹੜੀਆਂ ਪਾਲਿਸੀਆਂ ਨੇ ਪੰਜਾਬੀਆਂ ਲਈ ਵਧੀਆ ਜਾਂ ਭਾਰਤੀਆਂ ਲਈ ਵਧੀਆ ਨਿਖੜ ਕੇ ਸਾਹਮਣੇ ਆਉਣਗੀਆਂ?
ਇਹ ਤਾਂ ਇੰਡੀਆ ਦਾ ਬੰਦਾ ਜਿਹੜਾ ਉਹ ਇਹ ਦੇਖੂਗਾ ਜੇ ਉਹਨੇ ਬੀਐਡ ਕੀਤੀ ਹੈ, ਕਿਵੇਂ ਉਹ ਟੀਚਿੰਗ 'ਚ ਜਾ ਸਕਦਾ ਜਾਂ ਉਹ ਜੇ ਸਪੋਜ਼ਿੰਗਲੀ ਕੰਸਟਰਕਸ਼ਨ 'ਚ ਜਾ ਸਕਦਾ, ਕੋਈ IT 'ਚ ਜਾ ਸਕਦਾ, ਰਾਈਟ? ਫਰੈਂਕੋਫੋਨ। ਹੁਣ ਫ੍ਰੈਂਚ ਦੇ ਜਿਹੜੇ ਨੇ you know speaking, ਉਹਨਾਂ ਦਾ ਟਾਰਗੇਟ ਹੈ ਕਿ ਅਸੀਂ ਕਿਊਬੈਕ ਤੋਂ ਬਾਹਰ, ਕਿਊਬੈਕ ਤੋਂ ਬਾਹਰ ਬਾਕੀ ਪ੍ਰੋਵਿੰਸਸ ਦੇ ਵਿੱਚ ਵੀ ਸਾਡੀ ਫ੍ਰੈਂਚ ਸਪੀਕਿੰਗ ਜਿਹੜੀ ਹੈ ਨਾ, ਉਹ ਪੋਪੂਲੇਸ਼ਨ 12% ਤੱਕ ਹੋਣੀ ਚਾਹੀਦੀ ਹੈ। ਇਸ ਵੇਲੇ ਉਹ 8 8.5%।
ਜਿਹੜੇ 22 ਐਮਪੀ ਨੇ, ਮੈਂਬਰ ਆਫ ਪਾਰਲੀਮੈਂਟ ਬਣੇ ਨੇ ਉੱਥੇ, ਤੁਹਾਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਵਿੱਚ ਉਹਨਾਂ ਨੂੰ ਕੋਈ ਕੈਬਨਿਟ ਮਿਨਿਸਟਰ ਦਾ ਅਹੁਦਾ ਮਿਲੇਗਾ? Trump ਆਏ ਦਿਨ ਕੋਈ ਨਾ ਕੋਈ ਵਿਵਾਦਿਤ ਬਿਆਨ ਦਿੰਦੇ ਰਹਿੰਦੇ ਨੇ ਲਾਈਮ ਲਾਈਟ 'ਚ ਰਹਿਣ ਦੇ ਲਈ। ਉਹਨਾਂ ਨੇ ਹੁਣ ਕਿਹਾ ਵੀ ਜਿਹੜੇ ਗ੍ਰੀਨ ਕਾਰਡ ਹੋਲਡਰ ਨੇ ਉਹ ਸਾਡੇ ਗੈਸਟ ਨੇ।
ਇਹ Trump ਦੀ ਜਿਹੜੀ ਪਾਲਿਸੀ ਸਸਟੇਨੇਬਲ ਨਹੀਂ ਹੈ, ਰਾਈਟ? ਚੱਕ ਕੇ ਇਲੀਗਲਾਂ ਨੂੰ ਭੇਜਤਾ। Trump ਇੱਕ ਹਿੱਲਿਆ ਹੋਇਆ ਇਨਸਾਨ ਹੈ। ਉੱਥੇ ਦਾ ਮੀਡੀਆ ਕਹਿ ਰਿਹਾ ਕਿ ਉਹ ਇਨਕੋਹਰੈਂਟ ਹੈ। I think ਇਹ ਡੈਮੋਕ੍ਰੇਸੀ ਦੀ ਟ੍ਰੈਜੇਡੀ ਹੈ ਕਿ ਇੱਕ ਬੰਦੇ ਨੂੰ ਤੁਸੀਂ ਪਾਵਰ ਦੇਤੀ, ਚਾਹੇ ਹੱਲੇ ਉਹਨੂੰ ਸਿਰਫ 1.5% ਲੋਕਾਂ ਨੇ, ਵੱਧ ਲੋਕਾਂ ਨੇ ਵੋਟ ਪਾਈ ਸੀ।
ਜਿਵੇਂ ਕਿ ਦੇਖਿਆ ਗਿਆ ਕੈਨੇਡਾ ਦੇ ਵਿੱਚ ਪੰਜਾਬੀ ਬਹੁਤ ਜ਼ਿਆਦਾ ਸੰਖਿਆ ਦੇ ਵਿੱਚ ਰਹਿੰਦੇ ਨੇ ਤੇ ਉੱਥੇ ਜਿਹੜੇ ਪੰਜਾਬੀਆਂ ਦੀ ਰਾਜਨੀਤੀ ਦੇ ਵਿੱਚ ਪ੍ਰਭਾਵ ਹੈ ਉਹ ਵੀ ਬਹੁਤ ਵੱਡਾ। ਹੁਣ ਜਿਹੜੀਆਂ ਇਲੈਕਸ਼ਨ ਹੋਈਆਂ ਸੀ, ਉਹਦੇ ਵਿੱਚੋਂ 22 ਪੰਜਾਬੀਆਂ ਨੇ ਜਿੱਤ ਪ੍ਰਾਪਤ ਕੀਤੀ ਹੈ ਤੇ ਤੁਹਾਨੂੰ ਲੱਗਦਾ ਵੀ ਉਹਨਾਂ ਦੀਆਂ ਜਿਹੜੀਆਂ ਪਾਲਿਸੀਆਂ ਨੇ ਪੰਜਾਬੀਆਂ ਲਈ ਵਧੀਆ ਜਾਂ ਭਾਰਤੀਆਂ ਲਈ ਵਧੀਆ ਨਿਖੜ ਕੇ ਸਾਹਮਣੇ ਆਉਣਗੀਆਂ?
ਦੇਖੋ, ਮੈਂ ਇੱਕ ਗੱਲ ਕਹਿਣਾ ਜੀ, ਜਿਹੜੇ ਵੀ ਪੰਜਾਬੀ ਜਿੱਤੇ ਆ ਉੱਥੇ, 22 ਪੰਜਾਬੀ ਜਿੱਤੇ ਆ, ਜਿਹੜੇ ਕਿ ਇਸ ਵੇਲੇ 6% ਆਫ the Canadian parliament ਹੈ। ਠੀਕ ਹੈ ਜੀ, 6% ਹੈ ਆਪਣੇ ਹਾਊਸ ਆਫ ਕਾਮਨਸ ਦੇ ਬੰਦੇ ਆਪਣੇ ਪੰਜਾਬੀ ਸੀ। ਹੁਣ ਜਿਹੜੀ ਗੱਲ ਹੈ ਇਹ, ਹੁਣ ਉਹ ਕਿਹੜੀ ਪਾਲਿਸੀ ਭਾਰਤ ਦੇ ਉਹ ਭਾਰਤੀਆਂ ਦੇ you know ਫਾਇਦੇ ਚ ਲਿਆਂਦੇ, ਉਹ ਮੈਂ ਨਹੀਂ ਕਹਿ ਸਕਦਾ। ਪਰ ਭਾਰਤੀਆਂ ਲਈ ਬੜੇ ਐਵੇਨਿਊਜ਼ ਨੇ। ਜਿਵੇਂ ਮੈਂ ਪਹਿਲਾਂ ਵੀ ਕਿਹਾ, 3,95,000 2025 ਚਾਹੀਦਾ, 2026 ਤਕਰੀਬਨ 380 ਚਾਹੀਦਾ, 4 ਲੱਖ ਤੋਂ ਥੋੜੇ ਥੋੜੇ ਘੱਟ ਚਾਹੀਦੇ ਨੇ। ਹੁਣ ਇਮੀਗ੍ਰੈਂਟ ਕੈਨੇਡਾ ਨੂੰ ਚਾਹੀਦਾ। ਇਹ ਤਾਂ ਇੰਡੀਆ ਦਾ ਬੰਦਾ ਜਿਹੜਾ ਉਹ ਇਹ ਦੇਖੂਗਾ ਜੇ ਉਹਨੇ ਬੀਐਡ ਕੀਤੀ ਹੈ, ਕਿਵੇਂ ਉਹ ਟੀਚਿੰਗ 'ਚ ਜਾ ਸਕਦਾ ਜਾਂ ਉਹ ਜੇ ਸਪੋਜ਼ਿੰਗਲੀ ਕੰਸਟਰਕਸ਼ਨ 'ਚ ਜਾ ਸਕਦਾ, ਕੋਈ IT 'ਚ ਜਾ ਸਕਦਾ, ਰਾਈਟ? ਫਰੈਂਕੋਫੋਨ। ਹੁਣ ਫ੍ਰੈਂਚ ਦੇ ਜਿਹੜੇ ਨੇ you know speaking, ਉਹਨਾਂ ਦਾ ਟਾਰਗੇਟ ਹੈ ਕਿ ਅਸੀਂ ਕਿਊਬੈਕ ਤੋਂ ਬਾਹਰ, ਕਿਊਬੈਕ ਤੋਂ ਬਾਹਰ ਬਾਕੀ ਪ੍ਰੋਵਿੰਸਸ ਦੇ ਵਿੱਚ ਵੀ ਸਾਡੀ ਫ੍ਰੈਂਚ ਸਪੀਕਿੰਗ ਜਿਹੜੀ ਹੈ ਨਾ, ਉਹ ਪੋਪੂਲੇਸ਼ਨ 12% ਤੱਕ ਹੋਣੀ ਚਾਹੀਦੀ ਹੈ। ਇਸ ਵੇਲੇ ਉਹ 8 8.5% ਹੈ। ਸੋ ਜੇ ਬੱਚੇ ਫ੍ਰੈਂਚ ਸਿੱਖਣ ਤਾਂ ਇੰਡੀਅਨਸ ਲਈ ਓਪਰਚੁਨਿਟੀਜ਼ ਹੈ। ਦੇਖੋ, ਕੋਈ ਸਰਕਾਰੀ ਐਮਪੀ ਸਾਡਾ ਫਾਇਦਾ ਕਰਨ, ਇਸ ਤੋਂ ਚੰਗਾ ਅਸੀਂ ਆਪ ਦਾ ਫਾਇਦਾ ਕਰੀਏ। ਅਸੀਂ ਦੇਖੀਏ ਕੈਨੇਡਾ 'ਚ ਕਿੱਥੇ ਓਪਰਚੁਨਿਟੀਜ਼ ਹੈ, ਅਸੀਂ ਕਿਹੜਾ you know stream ਲੈ ਕੇ ਸਾਡੀ you know settlement easy ਹੋ ਸਕਦੀ ਹੈ। ਸੋ ਯੈਸ, ਜਿਹੜੇ ਆ 6 6% ਪਾਰਲੀਮੈਂਟੇਰੀਅਨ ਆ, ਮੈਂ ਉਮੀਦ ਕਰਦਾ ਕਿ ਕਿਤੇ ਨਾ ਕਿਤੇ ਇਹਨਾਂ ਦੇ ਦਿਲ 'ਚ ਵੀ ਸਾਡੇ ਲਈ ਹੋਊਗਾ ਵੀ ਸਾਡੇ ਲੋਕੀ ਆਣ, ਕਿਉਂਕਿ ਜਿੰਨੇ ਸਾਡੇ ਹੋਣਗੇ ਉਨੀ ਸਾਡੀ ਰਿਪਰੈਜ਼ੈਂਟੇਸ਼ਨ ਵਧਣੀ ਹੈ। ਸਾਡੇ ਇਹ ਬੰਦੇ ਗਏ ਤਾਂ ਹੀ 6% ਆਏ ਬੰਦੇ।
ਬਿਲਕੁਲ ਬਿਲਕੁਲ।
ਹਾਂਜੀ।
ਅੱਛਾ ਰੁਪਿੰਦਰ ਭਾਜੀ, ਜਿੰਨੇ 22 ਐਮਪੀ ਨੇ, ਮੈਂਬਰ ਆਫ ਪਾਰਲੀਮੈਂਟ ਬਣੇ ਨੇ ਉੱਥੇ, ਤੁਹਾਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਵਿੱਚ ਉਹਨਾਂ ਨੂੰ ਕੋਈ ਕੈਬਨਿਟ ਮਿਨਿਸਟਰ ਦਾ ਅਹੁਦਾ ਮਿਲੇਗਾ?
ਮਿਲਣਾ ਚਾਹੀਦਾ ਜੀ। ਦੇਖੋ, ਤੁਸੀਂ ਅੱਗੇ ਵੀ ਤੁਸੀਂ ਦੇਖੋ, ਕੈਨੇਡਾ ਦੇ ਵਿੱਚ ਆਪਣੇ ਸੱਜਣ ਸਿੰਘ ਜੀ ਸੀਗੇ, ਰਾਈਟ, ਡਿਫੈਂਸ ਮਿਨਿਸਟਰ ਸੀਗੇ। ਆਪਣੇ Ujjal Dosanjh premier ਰਹਿ ਚੁੱਕੇ ਹੈ BC ਦੇ। ਇਹ ਨੈਚੁਰਲ ਹੈ, ਜਿਹੜੇ ਆਪਣੇ ਨੇ ਇਹ ਕੀ ਕਹਿੰਦੇ ਐਮਪੀਜ਼, ਇਹਨਾਂ ਨੂੰ ਕੈਬਨਿਟ ਰੈਂਕਸ ਮਿਲਣੇ ਨੈਚੁਰਲ ਹੈ। ਇਹ part of parliamentary democracy ਹੈ।
America ਅੱਛਾ ਭਾਜੀ, ਅਮਰੀਕਾ ਦੇ ਵਿੱਚ ਦੇਖਿਆ ਗਿਆ ਕਿ ਵੀ Trump ਆਏ ਦਿਨ ਕੋਈ ਨਾ ਕੋਈ ਵਿਵਾਦਿਤ ਬਿਆਨ ਦਿੰਦੇ ਰਹਿੰਦੇ ਨੇ ਲਾਈਮ ਲਾਈਟ 'ਚ ਰਹਿਣ ਦੇ ਲਈ। ਉਹਨਾਂ ਨੇ ਹੁਣ ਕਿਹਾ ਵੀ ਜਿਹੜੇ ਗ੍ਰੀਨ ਕਾਰਡ ਹੋਲਡਰ ਨੇ ਉਹ ਸਾਡੇ ਗੈਸਟ ਨੇ। ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਮੈਂ ਸੀਰੀਅਸਲੀ ਗੱਲ ਕਹਾਂ ਜੀ, ਦੇਖੋ, ਇਹ Trump ਆਪ ਦਾ ਅਮਰੀਕਾ ਦੀ ਸੌਫਟ ਪਾਵਰ ਖਤਮ ਕਰ ਰਿਹਾ।
ਜੀ ਜੀ
F1 visa ਸੀ, ਸਟੂਡੈਂਟ ਵੀਜ਼ਾ। ਹੁਣ ਦੋ ਕੰਪਨੀਆਂ, ਮਾਈਕਰੋਸਾਫਟ ਤੇ ਗੂਗਲ, ਦੋਵਾਂ ਦੇ ਹੈੱਡ ਕੌਣ ਨੇ? ਇੱਕ ਦਾ ਨਡੇਲਾ ਤੇ ਦੂਜੇ ਦਾ ਪਿਚੋਈ।
ਪਿੱਛੇ ਜੀ।
ਹੈ ਨਾ? ਇਹ ਦੋਵੇਂ F1 ਤੇ ਗਏ ਹੋਏ। ਰਾਈਟ, ਕਮਿੰਗ ਬੈਕ।
ਜੀ ਜੀ
ਹੁਣ ਜੇ ਤੁਸੀਂ ਦੇਖੋ, ਰਤਨ ਟਾਟਾ ਇੱਕ ਪੁਆਇੰਟ ਇਨ ਟਾਈਮ ਤੇ USA ਪੜ੍ਹ ਕੇ ਆਏ ਸੀ, ਅਜ਼ੀਮ ਪ੍ਰੇਮ ਜੀ ਪੜ੍ਹ ਕੇ ਆਏ, ਮੁਕੇਸ਼ ਅੰਬਾਨੀ ਪੜ੍ਹ ਕੇ ਆਏ। ਸੋ ਅਮਰੀਕਾ ਦਾ ਸਟੂਡੈਂਟ ਵੀਜ਼ਾ ਜਿਹੜਾ ਸੀ, ਦੁਨੀਆ ਫਾਇਦਾ ਚੁੱਕਦੀ ਸੀ। ਹੁਣ ਇਹਨਾਂ ਨੇ ਕੈਂਪਸਾਂ ਤੇ ਜਾ ਜਾ ਕੇ ਰੇਡ ਕਰਨੀ ਸ਼ੁਰੂ ਕਰਤੀ। H1B ਵੀਜ਼ੇ ਵਾਲਿਆਂ ਨੇ ਜਿਹੜੇ ਨੈਚੁਰਲੀ ਬੋਰਨ ਸਿਟੀਜ਼ਨ ਬੱਚੇ ਪੈਦਾ ਹੋਏ ਸੀ, ਉਹਨਾਂ ਨੂੰ ਕਹਿ ਦਿੱਤਾ ਤੁਸੀਂ ਨੈਚੁਰਲ ਸਿਟੀਜ਼ਨ ਨੇ।
ਫੜ ਕੇ ਬਾਹਰ ਕੱਢ ਜੀ ਜੀ
ਇਹ Trump ਦੀ ਜਿਹੜੀ ਪਾਲਿਸੀ ਸਸਟੇਨੇਬਲ ਨਹੀਂ ਹੈ, ਰਾਈਟ? ਚੱਕ ਕੇ ਇਲੀਗਲਾਂ ਨੂੰ ਭੇਜਤਾ। ਹੁਣ ਇਹ ਵੀ ਦੇਖੋ ਤੁਸੀਂ, ਅੱਗੇ ਕਹਿੰਦਾ ਸੀ ਮੈਂ 1 ਮਿਲੀਅਨ ਕੱਢ ਦੇਣੇ, ਹੁਣ ਕਹਿੰਦਾ ਜੀ ਜਿਹੜਾ ਇਲੀਗਲ ਆਪਣੇ ਆਪ ਨੂੰ ਡਿਪੋਰਟ ਕਰੇਗਾ, $1000 ਉਹਨੂੰ ਮੈਂ ਦਊਂਗਾ।
ਮੈਂ ਦਵਾਂਗਾ, ਬਿਲਕੁਲ।
ਠੀਕ ਹੈ। ਸੋ Trump ਇੱਕ ਹਿੱਲਿਆ ਹੋਇਆ ਇਨਸਾਨ ਹੈ। ਉੱਥੇ ਦਾ ਮੀਡੀਆ ਕਹਿ ਰਿਹਾ ਕਿ ਉਹ ਇਨਕੋਹਰੈਂਟ ਆ। ਉਹਨੂੰ ਮੀਡੀਆ ਸਨਾਈਲ ਕਹਿਣ ਲੱਗ ਗਿਆ। ਸਨਾਈਲ ਦਾ ਮਤਲਬ ਹੁੰਦਾ ਬੁੱਢਾ,
ਦਿਮਾਗ ਜੀ ਜੀ
ਦਿਮਾਗ ਤੋਂ। ਉਹ Trump ਦੀ ਜਿਹੜੀ ਵੀ ਗੱਲਾਂ, ਹੁਣ ਉਹਨੇ ਕਹਿਤਾ ਜੀ ਜਿਹੜੇ ਗ੍ਰੀਨ ਕਾਰਡ ਹੋਲਡਰਸ ਹੈ ਉਹ they should treat themselves as guest. ਫਿਰ ਜੇ ਉਹਨਾਂ ਨੇ ਗ੍ਰੀਨ ਕਾਰਡ ਹੋਲਡਰ ਵਾਲਿਆਂ ਨੇ ਅਮਰੀਕਾ ਦੇ ਵਿੱਚ ਇੱਕ ਜਹਾਜ਼ ਤੋਂ ਦੂਜੀ ਜਗ੍ਹਾ ਜਾਣਾ, ਹੈਨਾ, ਸਪੋਜ਼ ਕਿਸੇ ਨੇ ਵਾਸ਼ਿੰਗਟਨ ਤੋਂ ਜਾ ਕੇ ਨਿਊਯਾਰਕ ਜਾਣਾ, ਉਹ ਕਹਿੰਦਾ ਇਹਦੇ ਕੋਲ ਰੀਅਲ ਆਈਡੀ ਹੋਣੀ ਚਾਹੀਦੀ ਹੈ। ਹੁਣ ਰੀਅਲ ਆਈਡੀ ਹੈ, ਉਹਦੇ ਪੈਰਾਮੀਟਰਸ ਨੇ। ਮਤਲਬ ਹੁਣ ਜੇ ਜੀ ਤੁਹਾਡੇ ਕੋਲ ਤੁਸੀਂ ਗ੍ਰੀਨ ਕਾਰਡ ਹੈ, ਤੁਹਾਡੇ ਕੋਲ PR ਹੈ, ਤੁਸੀਂ ਰੀਅਲ ਆਈਡੀ ਲੈ ਕੇ ਤੁਰੋ। ਮਤਲਬ ਉਹ ਕੀ ਚਾਹੁੰਦਾ ਹੈ? ਮੈਨੂੰ ਤਾਂ ਸਮਝ ਨਹੀਂ ਆਉਂਦੀ। ਮੈਨੂੰ ਨਹੀਂ, ਅਮਰੀਕਾ ਨੂੰ ਨਹੀਂ ਸਮਝ ਆਉਂਦੀ। ਦੁਨੀਆ ਉਹਨੂੰ ਸਮਝਾਉਂਦੀ, ਕਦੀ ਸਟਾਕ ਐਕਸਚੇਂਜ ਡਿੱਗ ਪੈਂਦੀ ਹੈ, ਕਦੀ ਉਹਦੀ ਬੌਂਡ ਮਾਰਕੀਟ ਡਿੱਗ ਪੈਂਦੀ ਹੈ, ਕਦੀ ਉਹ ਟੈਰਿਫ ਲਾ ਦਿੰਦਾ ਚਾਈਨਾ ਤੇ, ਫਿਰ ਉਹ ਰਿਮੂਵ ਕਰ ਦਿੰਦਾ ਕਿ ਜੀ ਹੁਣ ਇਲੈਕਟ੍ਰੋਨਿਕ ਗੁੱਡ ਤੇ ਖਤਮ ਟੈਰਿਫ। ਸੋ ਉਹਨੂੰ ਆਪ ਨੂੰ ਨਹੀਂ ਪਤਾ ਉਹ ਕੀ ਕਰਦਾ। ਉਹ ਤਾਂ ਕਹਿਣਾ ਨਹੀਂ ਚਾਹੀਦਾ ਮੈਨੂੰ, I think ਇਹ ਡੈਮੋਕ੍ਰੇਸੀ ਦੀ ਟ੍ਰੈਜੇਡੀ ਆ ਕਿ ਇੱਕ ਬੰਦੇ ਨੂੰ ਤੁਸੀਂ ਪਾਵਰ ਦੇਤੀ, ਚਾਹੇ ਹੱਲੇ ਉਹਨੂੰ ਸਿਰਫ 1.5% ਲੋਕਾਂ ਨੇ, ਵੱਧ ਲੋਕਾਂ ਨੇ ਵੋਟ ਪਾਈ ਸੀ, ਪਰ ਇਹ ਡੈਮੋਕ੍ਰੇਸੀ ਦੀ ਟ੍ਰੈਜੇਡੀ ਆ ਕਿ ਤੁਸੀਂ ਇੱਕ ਤਾਨਾਸ਼ਾਹ ਵੀ ਪੈਦਾ ਕਰ ਸਕਦੇ ਹੋ।